Nakodar ਦੇ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਵਲੀ ਮੁਹੰਮਦ ਕੋਠੀ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਸਮਾਰਟ ਸਕੂਲ ਹੈ। ਇੱਥੇ ਅੱਜ ਬੱਤਰਾ ਪਰਿਵਾਰ ਵੱਲੋਂ ਕੁਝ ਬੱਚਿਆਂ ਦੀ ਸਹਾਇਤਾ ਕੀਤੀ ਗਈ ਆ। ਨਾਲ ਨਾਲ ਅਰੋੜਾ ਪਰਿਵਾਰ ਇੱਥੇ ਮੌਜੂਦ ਆ, ਖੱਤਰੀ ਪਰਿਵਾਰ ਮੌਜੂਦ ਆ। ਗੱਲਬਾਤ ਕਰ ਲੈਂਦੇ ਆ ਥੋੜ੍ਹੀ ਥੋੜ੍ਹੀ ਨਾਲ। ਸਭ ਤੋਂ ਪਹਿਲੇ ਜੀ ਸਰ, ਸਭ ਤੋਂ ਪਹਿਲੇ ਸਵਾਗਤ ਹੈ ਤੁਹਾਡਾ ਏਕਤਾ ਲਹਿਰ ਦੇ ਵਿੱਚ।
ਧੰਨਵਾਦ ਜੀ ਏਕਤਾ ਲਹਿਰ ਟੀਮ ਦਾ। ਅੱਜ ਅਸੀਂ ਬੱਲੀ ਚੌਧਰੀ ਪ੍ਰਾਇਮਰੀ ਸਕੂਲ ਵਿੱਚ ਅਰੋੜਾ ਖੱਤਰੀ ਸਮਾਜ ਵੱਲੋਂ ਇਹ ਜਗਦੀਸ਼ ਬੱਤਰਾ ਜੀ, ਉਹਨਾਂ ਦੇ ਫੈਮਿਲੀ ਵੱਲੋਂ ਜਿਹੜਾ ਬੱਚਿਆਂ ਦੀ ਸਹਾਇਤਾ ਕੀਤੀ ਜਾ ਰਹੀ ਹੈ, ਉਹਦੇ ਵਾਸਤੇ ਇੱਥੇ ਆਏ ਹਾਂ ਔਰ ਸਾਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਬੱਚਿਆਂ ਦੀ ਪ੍ਰਤਿਭਾ ਦੇਖ ਕੇ, ਆਹ ਲੜਕਾ ਪ੍ਰਵੀਨ ਆ, ਡਿਸਟ੍ਰਿਕਟ 'ਚ ਸੈਕਿੰਡ ਨੰਬਰ 'ਤੇ ਆਇਆ। ਔਰ ਦੇਖੋ, ਛੋਟੇ ਸਕੂਲਾਂ 'ਚ ਵੀ ਬੱਚੇ ਐਡੇ ਐਡੇ ਵੱਡੀਆਂ ਉਪਲਬਧੀਆਂ ਪ੍ਰਾਪਤ ਕਰਦੇ ਆ, ਬੜੀ ਖੁਸ਼ੀ ਵਾਲੀ ਗੱਲ ਆ। ਸੋ ਅਸੀਂ ਸਾਰੇ ਸਟਾਫ ਦੇ ਟੀਚਰਾਂ ਨੂੰ, ਪੂਰਾ ਉਹਨਾਂ ਦੇ ਮੈਂਬਰਾਂ ਨੂੰ ਬਹੁਤ ਬਹੁਤ ਧੰਨਵਾਦ, ਵਧਾਈ ਦਿੰਦੇ ਹਾਂ ਕਿ ਉਹ ਇੰਨੀ ਅੱਛੀ ਸਿੱਖਿਆ ਇਸ ਸਕੂਲ ਵੱਲੋਂ ਦਿੱਤੀ ਜਾ ਰਹੀ ਬੱਚਿਆਂ ਨੂੰ।
ਹਾਂਜੀ ਸਰ।
ਅੱਜ ਜਗਦੀਸ਼ ਲਾਲ ਜੀ ਬੱਤਰਾ, ਜਿਨ੍ਹਾਂ ਦਾ ਹੈਂਡਲੂਮ ਬਿਲਕੁਲ ਸਕੂਲ ਦੇ ਨਾਲ ਹੈ, ਉਹ ਆਪਣੇ ਮਾਤਾ ਪਿਤਾ ਵੱਲੋਂ ਜਾਂ ਆਪਣੇ ਭਰਾ ਦੀ ਯਾਦ ਵਿੱਚ ਤਾਜ਼ਾ ਕਰਨ ਲਈ ਬੱਚਿਆਂ ਨੂੰ ਛੋਟਾ ਛੋਟਾ ਸਮਾਨ ਦੇ ਰਹੇ ਨੇ, ਕਾਪੀਆਂ ਕਿਤਾਬਾਂ ਪੜ੍ਹਨ ਵਾਸਤੇ। ਅਸੀਂ ਬੜਾ ਧੰਨਵਾਦ ਕਰਦੇ ਹਾਂ ਬੱਤਰਾ ਸਾਹਿਬ ਦਾ, ਜਿੱਥੇ ਮੈਂ ਆਪਣੇ ਵੱਲੋਂ ਕਰਦਾ, ਆਪਣੀ ਅਰੋੜਾ ਵੰਸ਼ ਖੱਤਰੀ ਮਹਾਂ ਸਭਾ ਵੱਲੋਂ ਕਰਦਾ, ਅਤੇ ਨਾਲ ਹੀ ਸਾਰੇ ਪ੍ਰਿੰਸੀਪਲ ਦੇ ਅਤੇ ਸਟਾਫ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਮੌਕੇ 'ਤੇ ਆ ਕੇ, ਟਾਈਮ 'ਤੇ ਆ ਕੇ ਆਪਾਂ ਨੂੰ ਜਦੋਂ ਵੀ ਕਿਹਾ ਉਦੋਂ ਹੀ ਕਹਿੰਦੇ ਆ ਜਾਓ, ਤਿਆਰ ਹਾਂ ਅਸੀਂ। ਇਸ ਕਰਕੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰਿਆਂ ਦਾ।
ਬੱਤਰਾ ਸਾਹਿਬ, ਅੱਜ ਆਪਣੇ ਬਜ਼ੁਰਗਾਂ ਦੀ ਯਾਦ ਦੇ ਵਿੱਚ ਤੁਸੀਂ ਬਹੁਤ ਸਾਰਾ ਕੁਝ ਕਰ ਰਹੇ ਹੋ ਸਕੂਲ ਦੇ ਵਾਸਤੇ।
ਹਾਂਜੀ, ਹਾਂਜੀ।
ਕਿੱਦਾਂ ਲੱਗ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗ ਰਿਹਾ ਮੈਨੂੰ। ਅੱਜ ਮਾਤਾ ਪਿਤਾ ਦੀ ਯਾਦ ਵਿੱਚ ਬਹੁਤ ਖੁਸ਼ੀ ਲੱਗਦੀ ਹੈ।
ਮਾਤਾ ਪਿਤਾ ਦੇ, ਬਜ਼ੁਰਗਾਂ ਦੀ ਯਾਦ ਵਿੱਚ ਕੁਝ ਨਾ ਕੁਝ ਕਰਦੇ ਰਹਿਣਾ ਹਾਂ।
ਹਾਂਜੀ, ਹਾਂਜੀ, ਕਰਦੇ ਰਹਿਣਾ ਚਾਹੀਦਾ ਜੀ। ਹਾਂਜੀ।
ਬੱਤਰਾ, ਕੀ ਨਾਂ ਕੀ ਤੁਹਾਡਾ ਸੀ?
ਜਗਦੀਸ਼ ਬੱਤਰਾ ਜੀ।
ਜਗਦੀਸ਼ ਬੱਤਰਾ ਜੀ। ਤੁਹਾਡਾ ਜੀ?
ਹਾਂਜੀ, ਰਕੇਸ਼ ਟੱਕਰ ਆ ਜੀ।
ਜੀ।
ਮੈਂ ਆਪਣੀ ਨਾਨੀ ਦੀ ਬਰਸੀ ਤੇ ਅੱਜ ਹਾਂ ਤੇ ਉਹਨਾਂ ਦੀ ਯਾਦਗਾਰੀ ਦੇ ਵਾਸਤੇ।
ਯਾਦ ਕਰ ਰਹੇ ਹੋ ਉਹਨਾਂ ਨੂੰ ਅੱਜ?
ਉਹਨਾਂ ਦੀ ਯਾਦ।
ਬਿਲਕੁਲ ਯਾਦ ਕਰਨਾ ਚਾਹੀਦਾ ਜੀ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਤੁਹਾਡਾ?
ਮੈਂ ਡਾਕਟਰ ਚਾਵਲਾ।
ਜੀ ਚਾਵਲਾ ਸਾਹਿਬ, ਅੱਜ ਸਕੂਲ ਦੇ ਵਿੱਚ ਪਹੁੰਚੇ ਹੋ।
ਹਾਂਜੀ, ਇਹ ਇੱਕ ਬਹੁਤ ਵਧੀਆ ਉਪਰਾਲਾ ਜਿਹਦੇ ਵਿੱਚ ਸਾਡੇ ਅੰਕਲ ਜੀ ਜਗਦੀਸ਼ ਬੱਤਰਾ ਜੀ ਆਪਣੇ ਮਾਤਾ ਪਿਤਾ ਦੀ ਯਾਦ ਵਿੱਚ, ਕਿਉਂਕਿ ਮਾਤਾ ਪਿਤਾ ਦਾ ਜ਼ਿੰਦਗੀ ਵਿੱਚ ਬਹੁਤ ਵੱਡਾ ਰੋਲ ਆ। ਜਿਵੇਂ ਢੀਂਗਰਾ ਸਾਹਿਬ ਨੇ ਕਿਹਾ ਕਿ ਪਹਿਲੇ ਗੁਰੂ ਆਪਣੇ ਮਾਤਾ ਪਿਤਾ ਹੀ ਨੇ, ਉਸ ਤੋਂ ਬਾਅਦ ਆਪਣਾ ਸਕੂਲ ਦੇ ਟੀਚਰਸ ਹੁੰਦੇ ਨੇ। ਸੋ ਇਹ ਵਧਾਈ ਦੇ ਪਾਤਰ ਆ ਜਿਨ੍ਹਾਂ ਨੇ ਆਪਣੇ ਮਾਪਿਆਂ ਨੂੰ ਯਾਦ ਕਰਦਿਆਂ ਹੋਇਆਂ ਬੱਚਿਆਂ ਵਾਸਤੇ ਕੁਝ ਗਿਫਟਸ ਲੈ ਕੇ ਆਏ ਆ, ਕੁਝ ਬੁੱਕਸ ਲੈ ਕੇ ਆਇਆ। ਸੋ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਸੈਕੰਡ ਸਕੂਲ ਦੇ ਸਟਾਫ ਦਾ ਵੀ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਨੂੰ ਇੱਥੇ ਮੌਕਾ ਦਿੱਤਾ। Thank you.
ਮੇਰਾ ਨਾਮ ਬਲਵਿੰਦਰ ਹੈ।
ਕਿਹੜਾ ਸਕੂਲ ਹੈ ਜੀ?
ਸਰਕਾਰੀ ਪ੍ਰਾਇਮਰੀ ਸਕੂਲ ਬਲੀ ਚੌਧਰੀ ਮੁਹੰਮਦ।
ਜੀ, ਅੱਜ ਬੱਤਰਾ ਪਰਿਵਾਰ ਇੱਥੇ ਆਏ ਸੀ ਬੱਚਿਆਂ ਦੀ ਥੋੜੀ ਬਹੁਤੀ ਹੈਲਪ ਕਰਨ, ਕਿਸ ਤਰ੍ਹਾਂ ਲੱਗਾ ਜੀ ਤੁਹਾਨੂੰ?
ਸਾਨੂੰ ਬਹੁਤ ਵਧੀਆ ਲੱਗਾ। ਸਭ ਤੋਂ ਪਹਿਲਾਂ ਤਾਂ ਮੈਂ ਆਪਣੇ ਪੂਰੇ ਸਟਾਫ ਵੱਲੋਂ ਬੱਤਰਾ ਫੈਮਿਲੀ ਤੇ ਅਰੋੜਾ ਫੈਮਿਲੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਆਪਣੇ ਮਾਤਾ ਜੀ ਦੀ ਬਰਸੀ ਤੇ ਸਾਨੂੰ ਯਾਦ ਕੀਤਾ। ਮੈਂ ਚਾਹੁੰਦੀ ਹਾਂ ਕਿ ਇਸੇ ਤਰ੍ਹਾਂ ਹੀ ਹਰੇਕ ਸਾਲ ਆਉਂਦੇ ਰਹਿਣ ਤੇ ਸਾਨੂੰ ਯਾਦ ਕਰਨ। ਅਸੀਂ ਮੌਕਾ ਨਹੀਂ ਦਿੱਤਾ, ਇਹਨਾਂ ਨੇ ਸਾਨੂੰ ਮੌਕਾ ਦਿੱਤਾ ਹੈ। ਮੈਂ ਤਾਂ ਇਹੀ ਚਾਹੁੰਦੀ ਹਾਂ ਕਿ ਤੁਸੀਂ ਵੱਧ ਤੋਂ ਵੱਧ ਸਾਡੇ ਬੱਚਿਆਂ ਦੀ ਹੈਲਪ ਕਰੋ, ਕਿਉਂਕਿ ਗੁਰਦੁਆਰੇ ਤੇ ਮੰਦਿਰ ਤੋਂ ਬਾਅਦ ਸਕੂਲ ਹੀ ਆਉਂਦਾ ਹੈ ਜਿਸ ਨੂੰ ਜ਼ਿਆਦਾ ਹੈਲਪ ਦੀ ਲੋੜ ਹੈ। ਮੈਂ ਸਭ ਤੋਂ ਬਹੁਤ ਧੰਨਵਾਦ ਕਰਦੀ ਹਾਂ।
ਮੈਡਮ, ਮੈਂ ਇੱਕ ਪਹਿਲੇ ਹੀ ਤੁਹਾਡੇ ਤੋਂ ਕਹਿ ਦਿੱਤਾ ਵਾ ਕਿ ਜਿਨ੍ਹਾਂ ਦੇ ਬੱਚਿਆਂ ਕੋਲ ਵਰਦੀਆਂ ਹੈ ਨਹੀਂ, ਮੈਂ ਇਹਨਾਂ ਨੂੰ ਪੁੱਛੇ ਬਗੈਰ ਹੀ ਕਹਿ ਦਿੱਤਾ ਆ ਵੀ ਤੁਸੀਂ ਇਹਨਾਂ ਨੂੰ ਲਿਖ ਕੇ ਦਈਓ ਬੱਚਿਆਂ ਦਾ ਨਾਂ, ਇਹ ਤੁਹਾਨੂੰ ਵਰਦੀਆਂ ਵੀ ਜ਼ਰੂਰ ਪ੍ਰੋਵਾਈਡ ਕਰਾ ਦੇਣਗੇ।
ਹਾਂਜੀ, thank you ਜੀ ਤੁਹਾਡਾ ਬਹੁਤ ਬਹੁਤ। ਹਾਂਜੀ ਹਾਂਜੀ, ਨੋ ਡਾਊਟ ਸਾਨੂੰ ਸਰਕਾਰ ਵੱਲੋਂ ਹੈਲਪ ਆਉਂਦੀ ਹੈ, ਪਰ ਜੋ ਸੁਸਾਇਟੀ ਵੱਲੋਂ ਹੈਲਪ ਆਉਂਦੀ ਹੈ ਉਹ ਸਾਡੇ ਲਈ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਸਰਕਾਰ ਵੱਲੋਂ ਸਾਲ 'ਚ ਇੱਕ ਵਾਰੀ ਆਉਂਦੀ ਹੈ, ਬੱਚਿਆਂ ਨੂੰ ਇੱਕ ਵਰਦੀ ਨਾਲ ਤਾਂ ਸਫੀਸ਼ੀਐਂਟ ਨਹੀਂ ਹੈ।
ਜ਼ਿਆਦਾ ਜੀ।
ਇਸ ਲਈ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਾਂਗੀ ਜੇ ਸਾਡੀ ਹੈਲਪ ਕਰਨ।
ਮੈਂ ਇੱਕ ਹੋਰ ਗੱਲ ਕਰ ਦਵਾਂ, ਪ੍ਰਾਇਮਰੀ ਸਮਾਰਟ ਸਕੂਲ ਜਿਹੜੇ ਹੈਗੇ ਆ ਅੱਜ ਕੱਲ੍ਹ ਕਿਸੇ ਇੰਗਲਿਸ਼ ਸਕੂਲਾਂ ਨਾਲੋਂ ਘੱਟ ਨਹੀਂ ਹੈਗੇ, ਨਹੀਂ ਹੈਗੇ ਨਾ ਜੀ, ਕਿਉਂਕਿ ਇੱਥੇ ਮਿਸਾਲ ਦੇਖ ਲਈ ਆਪਾਂ, ਬਹੁਤ ਸਾਰੇ ਸਕੂਲਾਂ 'ਚ ਅਸੀਂ ਜਾਂਦੇ ਰਹਿੰਦੇ ਹਾਂ, ਇੱਦਾਂ ਦੀਆਂ ਮਿਸਾਲਾਂ ਦੇਖਦੇ ਹਾਂ।
ਹਾਂਜੀ, ਨਹੀਂ ਹੈ ਸਰ। ਹਾਂਜੀ, ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਬੱਚਾ ਜ਼ਿਲ੍ਹੇ ਤੱਕ ਪਹੁੰਚ ਗਿਆ। ਬੱਚੇ ਦੀ ਮਿਹਨਤ ਹੈ, ਪਰ ਲਿਜਾਣ ਵਾਲੇ ਬੇਸ਼ੱਕ ਅਸੀਂ ਹਾਂ, ਪਰ ਬੱਚੇ ਦੀ ਮਿਹਨਤ ਹੈ।
ਤੇ ਕੀ ਨਾਂ ਹੈ ਬੱਚੇ ਦਾ ਜੀ?
ਬੱਚੇ ਦਾ ਨਾਮ ਪ੍ਰਵੀਨ ਯਾਦਵ ਹੈ ਜੀ।
ਪ੍ਰਵੀਨ ਜਾਵਾ ਦੇ ਨਾਂ ਤੇ ਤਾੜੀਆਂ ਲਾ ਦਿਓ ਬੱਚਿਓ ਜੀ। ਵਾਹ ਜੀ ਵਾਹ। ਇੱਧਰ ਆ ਪੁੱਤਰ, ਇੱਧਰ ਆ, ਇੱਥੇ ਆ। ਨਾਂ ਬੋਲਿਓ ਆਪਣਾ ਸਭ ਤੋਂ ਪਹਿਲੇ।
ਪ੍ਰਵੀਨ।
ਹਾਂਜੀ, ਪ੍ਰਵੀਨ।
ਪ੍ਰਵੀਨ।
ਕਿਹੜੀ ਜਗ੍ਹਾ ਤੋਂ ਨੇ ਪੁੱਤ? ਕਿਹੜੇ ਹੈ?
ਸ਼ੇਰਪੁਰਾ।
ਸਰਪੁਰਾ। ਕਿਹੜੇ ਕਿਹੜਾ ਅਵਾਰਡ ਜਿੱਤਿਆ ਤੁਸੀਂ? ਕਿਹਦੇ ਕਿਹਦੇ ਚੋਂ ਪਾਸ ਹੋਏ ਹੋ
ਬੇਟਾ, ਕਿਹੜੀ ਗੇਮ ਵਿੱਚ ਗਏ ਸੀ?
ਪੜ੍ਹਾਈ ਦੇ ਵਿੱਚੋਂ?
ਗੇਮ ਗੇਮ 'ਚ।
ਕਿੱਥੇ ਕਿੱਥੇ ਗਏ ਸੀ? ਗੇਮ 'ਚ ਗਏ ਸੀ? ਕਿੰਨਵਾਂ ਨੰਬਰ ਆਇਆ ਗੇਮ 'ਚ?
ਦੋ ਵਾਰ ਫਸਟ, ਫਿਰ ਸੈਕਿੰਡ।
ਹਾਂ, ਦੋ ਵਾਰੀ ਫਸਟ, ਇੱਕ ਵਾਰ ਸੈਕੰਡ। ਵਾਹ ਜੀ ਵਾਹ, ਤਾੜੀਆਂ ਕਲੈਪਿੰਗ ਜ਼ਰੂਰ ਹੋਣੀ ਚਾਹੀਦੀ ਹੈ।
ਅਸੀਂ ਜਗਦੀਸ਼ ਲਾਲ ਬੱਤਰਾ ਜੀ ਦਾ ਹੋਰ ਵੀ ਧੰਨਵਾਦ ਕਰਦੇ ਹਾਂ। ਜੋ ਅੱਜ ਕੀਤਾ ਸੀ ਕੰਮ ਉਹ ਤਾਂ ਕੀਤਾ ਸੀ, ਉਹਦੇ ਨਾਲ ਢਿੰਗੜਾ ਸਾਹਿਬ ਦੇ ਸਾਡੇ ਸਾਥੀ ਦੇ ਕਹਿਣ ਦੇ ਉੱਪਰ ਜਿਹੜੇ ਬੱਚਿਆਂ ਕੋਲ ਵਰਦੀਆਂ ਨਹੀਂ ਹੈਗੀਆਂ ਉਹ ਆਪਣਾ ਨਾਂ ਲਿਖਾ ਕੇ ਲੈ ਸਕਦੇ ਨੇ ਆ ਕੇ ਬੱਤਰਾ ਸਾਹਿਬ ਕੋਲ।
ਵਾਹ ਜੀ ਵਾਹ, ਹੋ ਗਈ ਜੀ ਡਿਮਾਂਡ ਪੂਰੀ, ਇੱਕ ਤਾੜੀਆਂ ਲਾ ਦਿਓ ਜੀ। ਅਸੀਂ ਬਗੈਰ ਪੁੱਛੇ ਇਹਨਾਂ ਨੂੰ ਕਿਹਾ ਸੀ ਅੱਜ। ਬਹੁਤ ਬਹੁਤ ਧੰਨਵਾਦ ਬੱਤਰਾ ਭਰਾਵਾਂ ਦਾ, ਬੱਤਰਾ ਪਰਿਵਾਰ ਦਾ, ਪੋਪਲੀ ਸਾਹਿਬ ਦਾ, ਅਰੋੜੇ ਪਰਿਵਾਰ, ਸਾਡੇ ਢੀਂਗੜਾ ਸਾਹਿਬ ਆਏ ਨੇ, ਸਾਡੇ ਚਾਚਾ ਜੀ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਜੋ ਤਸਵੀਰਾਂ ਤੁਹਾਨੂੰ ਅਸੀਂ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਬਲੀ ਮੁਹੰਮਦ ਸੈਂਟਰ nakodar ਤੋਂ ਦਿਖਾ ਰਹੇ ਸੀ, ਜਿੱਥੇ ਅੱਜ ਬੱਤਰਾ ਪਰਿਵਾਰ, ਅਰੋੜਾ ਪਰਿਵਾਰ ਨੇ ਹੈਲਪ ਕੀਤੀ ਆ। ਕੈਮਰਾ ਪਰਸਨ ਸੁਮਿਤ ਢੀਂਗੜਾ ਦੇ ਨਾਲ ਸੁਸ਼ੀਲ ਢੀਂਗੜਾ, Ekta Lehar News, Nakodar.